88 ਸਾਲਾ ਰਿਟਾਇਰਡ IPS ਅਫਸਰ ਇੰਦਰਜੀਤ ਸਿੰਘ ਸਿੱਧੂ ਰੋਜ਼ ਸਵੇਰੇ 6 ਵਜੇ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਨੇ, ਪਰ ਜਿੱਥੇ ਲੋਕ ਇਸ ਉਮਰ ਵਿੱਚ ਸਵੇਰੇ ਸੈਰ ਨੂੰ ਤਰਜੀਹ ਦਿੰਦੇ ਨੇ, ਉੱਥੇ ਸਿੱਧੂ ਸਾਹਿਬ ਇੱਕ ਰੇਹੜੀ ਲੈ ਕੇ ਚੰਡੀਗੜ੍ਹ ਦੇ ਸੈਕਟਰ 49 ਦੀਆਂ ਗਲੀਆਂ ਵਿੱਚੋਂ ਕੂੜਾ ਇਕੱਠਾ ਕਰਦੇ ਨੇ। ਇਹ ਕੰਮ ਹੁਣ ਉਹਨਾਂ ਲਈ ਇੱਕ ਰੋਜ਼ਾਨਾ ਦੀ ਆਦਤ ਬਣ ਚੁੱਕਿਆ ਹੈ, ਜੋ ਉਹ ਪੂਰੀ ਲਗਨ ਤੇ ਸੱਚਾਈ ਨਾਲ ਨਿਭਾ ਰਹੇ ਨੇ। 1996 ਵਿੱਚ ਪੰਜਾਬ police ਤੋਂ ਡਿਪਟੀ ਇੰਸਪੈਕਟਰ ਜਨਰਲ ਦੇ ਅਹੁਦੇ ਤੋਂ ਰਿਟਾਇਰ ਹੋਣ ਤੋਂ ਬਾਅਦ ਸਿੱਧੂ ਸਾਹਿਬ ਸੈਕਟਰ 49 ਸਥਿਤ IAS IPS ਅਫਸਰਾਂ ਦੀ ਕੋਆਪਰੇਟਿਵ ਸੁਸਾਇਟੀ ਵਿੱਚ ਰਹਿ ਰਹੇ ਨੇ। ਉਹਨਾਂ ਨੇ ਕਿਹਾ ਕਿ ਇਲਾਕੇ ਵਿੱਚ ਕੂੜੇ ਕਰਕਟ ਦੀ ਅੰਬਾਰ ਦੇਖ ਕੇ ਉਹਨਾਂ ਨੂੰ ਕਾਫੀ ਦੁੱਖ ਹੁੰਦਾ ਸੀ। ਬਹੁਤ ਵਾਰ ਸ਼ਿਕਾਇਤਾਂ ਕਰਨ ਤੋਂ ਬਾਵਜੂਦ ਵੀ ਹਾਲਾਤ ਨਹੀਂ ਬਦਲੇ ਤਾਂ ਉਹਨਾਂ ਨੇ ਖੁਦ ਹੀ ਕੂੜਾ ਚੱਕਣ ਦੀ ਠਾਣ ਲਈ। ਉਹਨਾਂ ਨੇ ਆਪਣੀ ਪ੍ਰੇਰਨਾ ਦੱਸਦਿਆਂ ਕਿਹਾ ਕਿ ਸਫਾਈ ਕਰਨ ਵਿੱਚ ਕੋਈ ਸ਼ਰਮ ਨਹੀਂ, ਸਫਾਈ ਤਾਂ ਭਗਤੀ ਦੇ ਬਰਾਬਰ ਹੁੰਦੀ ਹੈ। ਸ਼ੁਰੂਆਤ ਵਿੱਚ ਲੋਕ ਉਹਨਾਂ ਨੂੰ ਪਾਗਲ ਕਹਿ ਕੇ ਹੱਸਦੇ ਸੀ, ਪਰ ਉਹਨਾਂ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ। ਉਹਨਾਂ ਨੇ ਸਫਾਈ ਕਰਮਚਾਰੀਆਂ ਦੀਆਂ ਖਾਲੀ ਰੇਹੜੀਆਂ ਕੂੜੇ ਨਾਲ ਭਰ ਕੇ ਠੀਕ ਥਾਵਾਂ ਤੇ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਦੀ ਲਗਨ ਨੇ ਹੋਰ ਲੋਕਾਂ ਨੂੰ ਵੀ ਪ੍ਰੇਰਿਤ ਕੀਤਾ ਤੇ ਹੁਣ ਕਈ ਨਿਵਾਸੀ ਉਹਨਾਂ ਦੀ ਇਸ ਸਫਾਈ ਮੁਹਿੰਮ ਵਿੱਚ ਹਿੱਸਾ ਲੈ ਰਹੇ ਨੇ। ਸਿੱਧੂ ਸਾਹਿਬ ਸਵੱਛ ਸਰਵੇਖਣ ਰੈਂਕਿੰਗ ਵਿੱਚ ਚੰਡੀਗੜ੍ਹ ਦੀ ਨੀਵੀਂ ਪੋਜੀਸ਼ਨ ਤੋਂ ਖਾਸੇ ਨਾਖੁਸ਼ ਨੇ। ਉਹਨਾਂ ਨੇ ਕਿਹਾ ਕਿ ਸਿਟੀ ਬਿਊਟੀਫੁਲ ਵਜੋਂ ਜਾਣੇ ਜਾਣ ਵਾਲੇ ਸ਼ਹਿਰ ਨੂੰ ਸਫਾਈ ਵਿੱਚ ਵੀ ਪਹਿਲਾ ਦਰਜਾ ਹਾਸਲ ਕਰਨਾ ਚਾਹੀਦਾ ਹੈ। ਹਾਲਾਂਕਿ ਉਹ ਆਪਣੇ ਕੰਮ ਨੂੰ ਛੋਟਾ ਯੋਗਦਾਨ ਮੰਨਦੇ ਨੇ, ਪਰ ਉਹ ਕਹਿੰਦੇ ਨੇ ਕਿ ਜਿੰਨਾ ਮੇਰੀ ਉਮਰ ਤੇ ਤੰਦਰੁਸਤੀ ਅਨੁਮਤੀ ਦਿੰਦੀ ਹੈ, ਓਨਾ ਮੈਂ ਕਰ ਰਿਹਾ। ਇਹ ਮੈਂ ਮਾਣ ਜਾਂ ਇਨਾਮ ਲਈ ਨਹੀਂ ਕਰ ਰਿਹਾ। ਜਿੰਨਾ ਸਮਾਂ ਜਿਉਂਦਾ ਰਹਾਂਗਾ, ਇਹ ਕੰਮ ਜਾਰੀ ਰਹੇਗਾ। ਉਹਨਾਂ ਦਾ ਵਿਸ਼ਵਾਸ ਹੈ ਕਿ ਜੇ ਹਰ ਨਾਗਰਿਕ ਆਪਣੀ ਭੂਮਿਕਾ ਨਿਭਾਏ ਤਾਂ ਚੰਡੀਗੜ੍ਹ ਨੂੰ ਸਫਾਈ ਵਿੱਚ ਪਹਿਲਾ ਸਥਾਨ ਜ਼ਰੂਰ ਮਿਲੇਗਾ। ਉਹਨਾਂ ਨੇ ਇਹ ਵੀ ਦਰਸਾਇਆ ਕਿ ਸ਼ਹਿਰ ਦੇ ਕਈ ਹਿੱਸੇ ਅਜੇ ਵੀ ਗੱਜਰ ਘਾਹ ਤੇ ਟੁੱਟੀਆਂ ਟਾਹਣੀਆਂ ਨਾਲ ਭਰੇ ਹੋਏ ਨੇ, ਜੋ ਨਾ ਸਿਰਫ ਨਜ਼ਾਰਿਆਂ ਨੂੰ ਖਰਾਬ ਕਰਦੇ ਨੇ, ਸਗੋਂ ਖਤਰਾ ਵੀ ਪੈਦਾ ਕਰਦੇ ਨੇ। ਇਲਾਕੇ ਦੇ ਨਿਵਾਸੀਆਂ ਨੇ ਉਹਨਾਂ ਦੀ ਸਮਰਪਣ ਦੀ ਖੁੱਲ੍ਹ ਕੇ ਸਰਾਹਨਾ ਕੀਤੀ। ਇੱਕ ਗਵਾਹ ਨੇ ਕਿਹਾ, "ਅਸੀਂ ਅਜੇ ਤੱਕ ਇੰਨੀ ਲਗਨ ਨਾਲ ਕੰਮ ਕਰਦੇ ਕਿਸੇ ਨੂੰ ਨਹੀਂ ਦੇਖਿਆ।" ਦੂਜੇ ਨਿਵਾਸੀ ਨੇ ਮਿਊਨਿਸਪਲ ਕਾਰਪੋਰੇਸ਼ਨ ਤੋਂ ਮੰਗ ਕੀਤੀ ਕਿ ਸਿੱਧੂ ਜੀ ਨੂੰ ਚੰਡੀਗੜ੍ਹ ਦੇ ਸਵੱਛਤਾ ਅਭਿਆਨ ਅੰਬੈਸਡਰ ਵਜੋਂ ਨਿਯੁਕਤ ਕੀਤਾ ਜਾਵੇ। ਚੰਡੀਗੜ੍ਹ ਨੇ 3 ਤੋਂ 10 ਲੱਖ ਦੀ ਆਬਾਦੀ ਸ਼੍ਰੇਣੀ ਵਿੱਚ ਸੁਪਰ ਸਵੱਛ ਲੀਗ ਵਿੱਚ ਦੂਜਾ ਸਥਾਨ ਹਾਸਲ ਕੀਤਾ ਹੈ, ਪਰ ਇੰਦਰਜੀਤ ਸਿੰਘ ਸਿੱਧੂ ਵਰਗੇ ਨਾਗਰਿਕ, ਜੋ ਬਿਨਾਂ ਕਿਸੇ ਹੋ-ਹੱਲੇ ਦੇ ਆਪਣੇ ਕੰਮ ਰਾਹੀਂ ਰਾਹ ਦਿਖਾ ਰਹੇ ਨੇ, ਅਕਸਰ ਅਣਡਿੱਠੇ ਰਹਿ ਜਾਂਦੇ ਨੇ। ਉਹਨਾਂ ਦੀ ਅਟਲ ਲਗਨ ਤੇ ਨਾਗਰਿਕ ਫਰਜ਼ ਲਈ ਭਾਵਨਾ ਨਵੀਂ ਪੀੜ੍ਹੀਆਂ ਲਈ ਇੱਕ ਪ੍ਰੇਰਨਾ ਬਣ ਰਹੀ ਹੈ। 88 ਸਾਲਾ ਰਿਟਾਇਰਡ IPS ਅਫਸਰ ਇੰਦਰਜੀਤ ਸਿੰਘ ਸਿੱਧੂ ਰੋਜ਼ ਸਵੇਰੇ 6 ਵਜੇ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਨੇ, ਪਰ ਜਿੱਥੇ ਲੋਕ ਇਸ ਉਮਰ ਵਿੱਚ ਸਵੇਰੇ ਸੈਰ ਨੂੰ ਤਰਜੀਹ ਦਿੰਦੇ ਨੇ, ਉੱਥੇ ਸਿੱਧੂ ਸਾਹਿਬ ਇੱਕ ਰੇਹੜੀ ਲੈ ਕੇ ਚੰਡੀਗੜ੍ਹ ਦੇ ਸੈਕਟਰ 49 ਦੀਆਂ ਗਲੀਆਂ ਵਿੱਚੋਂ ਕੂੜਾ ਇਕੱਠਾ ਕਰਦੇ ਨੇ। ਇਹ ਕੰਮ ਹੁਣ ਉਹਨਾਂ ਲਈ ਇੱਕ ਰੋਜ਼ਾਨਾ ਦੀ ਆਦਤ ਬਣ ਚੁੱਕਿਆ ਹੈ, ਜੋ ਉਹ ਪੂਰੀ ਲਗਨ ਤੇ ਸੱਚਾਈ ਨਾਲ ਨਿਭਾ ਰਹੇ ਨੇ। 1996 ਵਿੱਚ ਪੰਜਾਬ police ਤੋਂ ਡਿਪਟੀ ਇੰਸਪੈਕਟਰ ਜਨਰਲ ਦੇ ਅਹੁਦੇ ਤੋਂ ਰਿਟਾਇਰ ਹੋਣ ਤੋਂ ਬਾਅਦ ਸਿੱਧੂ ਸਾਹਿਬ ਸੈਕਟਰ 49 ਸਥਿਤ IAS, IPS ਅਫਸਰਾਂ ਦੀ ਕੋਆਪਰੇਟਿਵ ਸੁਸਾਇਟੀ ਵਿੱਚ ਰਹਿ ਰਹੇ ਨੇ। ਉਹਨਾਂ ਨੇ ਕਿਹਾ ਕਿ ਇਲਾਕੇ ਵਿੱਚ ਕੂੜੇ ਕਰਕਟ ਦੀ ਅੰਬਾਰ ਦੇਖ ਕੇ ਉਹਨਾਂ ਨੂੰ ਕਾਫੀ ਦੁੱਖ ਹੁੰਦਾ ਸੀ। ਬਹੁਤ ਵਾਰ ਸ਼ਿਕਾਇਤਾਂ ਕਰਨ ਤੋਂ ਬਾਵਜੂਦ ਵੀ ਹਾਲਾਤ ਨਹੀਂ ਬਦਲੇ ਤਾਂ ਉਹਨਾਂ ਨੇ ਖੁਦ ਹੀ ਕੂੜਾ ਚੱਕਣ ਦੀ ਠਾਣ ਲਈ। ਉਹਨਾਂ ਨੇ ਆਪਣੀ ਪ੍ਰੇਰਨਾ ਦੱਸਦਿਆਂ ਕਿਹਾ ਕਿ ਸਫਾਈ ਕਰਨ ਵਿੱਚ ਕੋਈ ਸ਼ਰਮ ਨਹੀਂ, ਸਫਾਈ ਤਾਂ ਭਗਤੀ ਦੇ ਬਰਾਬਰ ਹੁੰਦੀ ਹੈ। ਸ਼ੁਰੂਆਤ ਵਿੱਚ ਲੋਕ ਉਹਨਾਂ ਨੂੰ ਪਾਗਲ ਕਹਿ ਕੇ ਹੱਸਦੇ ਸੀ, ਪਰ ਉਹਨਾਂ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ। ਉਹਨਾਂ ਨੇ ਸਫਾਈ ਕਰਮਚਾਰੀਆਂ ਦੀਆਂ ਖਾਲੀ ਰੇਹੜੀਆਂ ਕੂੜੇ ਨਾਲ ਭਰ ਕੇ ਠੀਕ ਥਾਵਾਂ ਤੇ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਦੀ ਲਗਨ ਨੇ ਹੋਰ ਲੋਕਾਂ ਨੂੰ ਵੀ ਪ੍ਰੇਰਿਤ ਕੀਤਾ ਤੇ ਹੁਣ ਕਈ ਨਿਵਾਸੀ ਉਹਨਾਂ ਦੀ ਇਸ ਸਫਾਈ ਮੁਹਿੰਮ ਵਿੱਚ ਹਿੱਸਾ ਲੈ ਰਹੇ ਨੇ। ਸਿੱਧੂ ਸਾਹਿਬ ਸਵੱਛ ਸਰਵੇਖਣ ਰੈਂਕਿੰਗ ਵਿੱਚ ਚੰਡੀਗੜ੍ਹ ਦੀ ਨੀਵੀਂ ਪੋਜੀਸ਼ਨ ਤੋਂ ਖਾਸੇ ਨਾਖੁਸ਼ ਨੇ। ਉਹਨਾਂ ਨੇ ਕਿਹਾ ਕਿ ਸਿਟੀ ਬਿਊਟੀਫੁਲ ਵਜੋਂ ਜਾਣੇ ਜਾਣ ਵਾਲੇ ਸ਼ਹਿਰ ਨੂੰ ਸਫਾਈ ਵਿੱਚ ਵੀ ਪਹਿਲਾ ਦਰਜਾ ਹਾਸਲ ਕਰਨਾ ਚਾਹੀਦਾ ਹੈ। ਹਾਲਾਂਕਿ ਉਹ ਆਪਣੇ ਕੰਮ ਨੂੰ ਛੋਟਾ ਯੋਗਦਾਨ ਮੰਨਦੇ ਨੇ, ਪਰ ਉਹ ਕਹਿੰਦੇ ਨੇ ਕਿ ਜਿੰਨਾ ਮੇਰੀ ਉਮਰ ਤੇ ਤੰਦਰੁਸਤੀ ਅਨੁਮਤੀ ਦਿੰਦੀ ਹੈ, ਓਨਾ ਮੈਂ ਕਰ ਰਿਹਾ। ਇਹ ਮੈਂ ਮਾਣ ਜਾਂ ਇਨਾਮ ਲਈ ਨਹੀਂ ਕਰ ਰਿਹਾ। ਜਿੰਨਾ ਸਮਾਂ ਜਿਉਂਦਾ ਰਹਾਂਗਾ, ਇਹ ਕੰਮ ਜਾਰੀ ਰਹੇਗਾ। ਉਹਨਾਂ ਦਾ ਵਿਸ਼ਵਾਸ ਹੈ ਕਿ ਜੇ ਹਰ ਨਾਗਰਿਕ ਆਪਣੀ ਭੂਮਿਕਾ ਨਿਭਾਏ ਤਾਂ ਚੰਡੀਗੜ੍ਹ ਨੂੰ ਸਫਾਈ ਵਿੱਚ ਪਹਿਲਾ ਸਥਾਨ ਜ਼ਰੂਰ ਮਿਲੇਗਾ। ਉਹਨਾਂ ਨੇ ਇਹ ਵੀ ਦਰਸਾਇਆ ਕਿ ਸ਼ਹਿਰ ਦੇ ਕਈ ਹਿੱਸੇ ਅਜੇ ਵੀ ਗੱਜਰ ਘਾਹ ਤੇ ਟੁੱਟੀਆਂ ਟਾਹਣੀਆਂ ਨਾਲ ਭਰੇ ਹੋਏ ਨੇ, ਜੋ ਨਾ ਸਿਰਫ ਨਜ਼ਾਰਿਆਂ ਨੂੰ ਖਰਾਬ ਕਰਦੇ ਨੇ, ਸਗੋਂ ਖਤਰਾ ਵੀ ਪੈਦਾ ਕਰਦੇ ਨੇ। ਇਲਾਕੇ ਦੇ ਨਿਵਾਸੀਆਂ ਨੇ ਉਹਨਾਂ ਦੀ ਸਮਰਪਣ ਦੀ ਖੁੱਲ੍ਹ ਕੇ ਸਰਾਹਨਾ ਕੀਤੀ। ਇੱਕ ਗਵਾਹ ਨੇ ਕਿਹਾ, "ਅਸੀਂ ਅਜੇ ਤੱਕ ਇੰਨੀ ਲਗਨ ਨਾਲ ਕੰਮ ਕਰਦੇ ਕਿਸੇ ਨੂੰ ਨਹੀਂ ਦੇਖਿਆ।" ਦੂਜੇ ਨਿਵਾਸੀ ਨੇ ਮਿਊਨਿਸਪਲ ਕਾਰਪੋਰੇਸ਼ਨ ਤੋਂ ਮੰਗ ਕੀਤੀ ਕਿ ਸਿੱਧੂ ਜੀ ਨੂੰ ਚੰਡੀਗੜ੍ਹ ਦੇ ਸਵੱਛਤਾ ਅਭਿਆਨ ਅੰਬੈਸਡਰ ਵਜੋਂ ਨਿਯੁਕਤ ਕੀਤਾ ਜਾਵੇ। ਚੰਡੀਗੜ੍ਹ ਨੇ 3 ਤੋਂ 10 ਲੱਖ ਦੀ ਆਬਾਦੀ ਸ਼੍ਰੇਣੀ ਵਿੱਚ ਸੁਪਰ ਸਵੱਛ ਲੀਗ ਵਿੱਚ ਦੂਜਾ ਸਥਾਨ ਹਾਸਲ ਕੀਤਾ ਹੈ, ਪਰ ਇੰਦਰਜੀਤ ਸਿੰਘ ਸਿੱਧੂ ਵਰਗੇ ਨਾਗਰਿਕ, ਜੋ ਬਿਨਾਂ ਕਿਸੇ ਹੋ-ਹੱਲੇ ਦੇ ਆਪਣੇ ਕੰਮ ਰਾਹੀਂ ਰਾਹ ਦਿਖਾ ਰਹੇ ਨੇ, ਅਕਸਰ ਅਣਡਿੱਠੇ ਰਹਿ ਜਾਂਦੇ ਨੇ। ਉਹਨਾਂ ਦੀ ਅਟਲ ਲਗਨ ਤੇ ਨਾਗਰਿਕ ਫਰਜ਼ ਲਈ ਭਾਵਨਾ ਨਵੀਂ ਪੀੜ੍ਹੀਆਂ ਲਈ ਇੱਕ ਪ੍ਰੇਰਨਾ ਬਣ ਰਹੀ ਹੈ।